ਮੈਂ ਕੀ ਆਖਣ ਡਈ ਜੇ, ਸਕੂਲੋਂ ਫੇਰ ਮੈਸੇਜ ਆ ਗਿਆ ਮੁੰਡੇ ਦੇ।
ਤੇ ਹੁਣ ਫਿਰ ਮੈਂ ਕੀ ਕਰਾਂ?
ਤੇ ਉਹ ਫੀਸਾਂ ਨੂੰ ਆਖਣ ਡਏ, ਉਹਨਾਂ ਨੇ ਕਲਾਸ 'ਚ ਵੀ ਨਹੀਂ ਬਹਿਣ ਦੇਣਾ ਹੁਣ।
ਤੇ ਨਾ ਬਿਠਾਉਣ, ਚੰਗਾ ਹੋਇਆ ਸਗੋਂ।
ਤੇ ਮੈਂ ਤਾਂ ਹੀ ਤੇ ਅੱਜ ਛੁੱਟੀ ਕਰਾਈ ਸੀ ਵੀ ਉੱਥੇ ਹੁਣ ਬਾਰ-ਬਾਰ ਬੱਚੇ ਨੂੰ ਕਹਿਣ ਨਾ।
ਜਦੋਂ ਮੈਂ ਤੈਨੂੰ ਵੇਲਾ ਦਸ ਦਿਨ ਪਹਿਲਾਂ ਇਹੋ ਗੱਲ ਕਹੀ ਸੀ, ਸੁੱਖ ਆ ਚਾਰ ਪੈਸੇ ਹੈਗੇ ਆ, ਇਹ ਫੀਸਾਂ ਫੂਸਾਂ ਤਾਰ ਲਈਏ। ਤੈਨੂੰ ਬਹੁਤੀ ਲੈ ਵੀ ਲੈ ਲੈ ਲੱਗੀ ਸੀ ਵੀ ਆ ਰੰਗ ਰੁੰਗ ਕਰਾ ਲਈਏ, ਕੰਧਾਂ ਰੰਗ ਲਈਏ।
ਤੇ ਕਿਉਂ ਬੁਰੀਆਂ ਨਹੀਂ ਲੱਗਦੀਆਂ? ਕੋਈ ਭੈਣ ਭਰਾ ਆਣ ਕੇ ਵੇਂਦਾ ਸੀ ਤੇ ਕੀ ਕਹਿੰਦਾ ਸੀ, ਸਾਰਾ ਰੰਗ ਉੱਡਿਆ ਪਿਆ ਸੀ।
ਤੇ ਹੁਣ ਫਿਰ ਕਰਾ ਬੇਇੱਜ਼ਤੀ। ਹੁਣ ਆਉਂਦੇ ਨਾ ਫੋਨ ਸਕੂਲੋਂ, ਹੁਣ ਫਿਰ ਜਰ ਲਾ, ਕੁਛ ਨਹੀਂ ਹੁੰਦਾ।
ਤੇ ਫਿਰ ਉਹਨਾਂ ਨੇ ਕਲਾਸ 'ਚ ਨਹੀਂ ਬਹਿਣ ਦੇਣਾ ਮੁੰਡੇ ਨੂੰ।
ਹੁਣ ਜਾਣ ਡਿਆ ਵਾਂ ਕੰਮ ਤੇ, ਪੰਜ ਛੇ ਦਿਨ ਜਾਊਂਗਾ ਕੰਮ ਤੇ, ਫਿਰ ਪੈਸੇ ਮਿਲਣਗੇ ਤੇ ਫਿਰ ਲਿਆ ਕੇ ਦੇ ਦੂੰਗਾ। ਦੇ ਦੀ ਫੀਸ ਫਿਰ।
ਲੈ ਹਜੇ ਤੇ ਕੁੜੀ ਦੀ ਵੀ ਅੱਧੀ ਐਡਮਿਸ਼ਨ ਗਈ ਆ।
ਕੁੜੀ ਦੀ ਐਡਮਿਸ਼ਨ ਗਈ ਤੇ ਉਹ- ਉਹਨੂੰ ਨਹੀਂ ਹਲੇ ਕੁਛ ਵੀ ਕਹਿਣਾ, ਉਹਦੇ ਪੈਸੇ ਹਲੇ ਹੈਗੇ ਆ, ਕੋਈ ਗੱਲ ਨਹੀਂ। ਮੁੰਡੇ ਦਾ ਸੋਚ ਜਾਂ ਫਿਰ ਕਿਤੇ ਵੈਜੀ ਵੂਜੀ ਫੜ ਲਾ, ਪੁੱਛ ਲੈ ਕਿਹਨੂੰ।
ਮੈਂ ਕਿਹਨੂੰ ਪੁੱਛਾਂ ਹੁਣ, ਤੁਸੀਂ ਦੱਸੋ ਹਾਂ ਆਪ।
ਤੇ ਮੈਂ ਫੇਰ ਕਿੱਥੋਂ ਲਿਆਵਾਂ? ਮੈਨੂੰ ਤੇ ਜਿਹੜੇ ਕੰਮ ਤੋਂ ਮਿਲਣੇ ਉਹੋ ਹੀ ਆ।
ਤੁਸੀਂ ਤੇ ਬਸ ਇਹੀ ਮਰੂ ਮਰੂ ਕਰਦੇ ਰਹਿੰਦੇ, ਤੁਹਾਡੇ ਕੋਲ ਨਹੀਂ ਪੈਸਾ ਕਿਤੇ ਨਿਕਲਦਾ ਏ ਘਰ 'ਚ।
ਮਰੂ ਮਰੂ ਵਾਲਾ ਕਿਹੜਾ ਕੰਮ ਹੋਇਆ?
ਆ ਮੈਂ ਹੀ ਆ ਜਿਹੜਾ ਘਰ 'ਚ ਸਮਾਨ ਬਣਾ ਲਿਆ ਕਮੇਟੀਆਂ ਪਾ ਪਾ ਕੇ, ਤੁਸੀਂ ਨਹੀਂ ਕੁਛ ਵੀ ਲਿਆਂਦੇ।
ਆ ਤੇ ਕਮੇਟੀਆਂ ਤੇ ਮੈਂ ਹੋ ਲਿਆ ਕੇ ਦਿੰਦਾ ਨਾ ਪੈਸੇ ਤੈਨੂੰ, ਫੇਰ ਹੀ ਜਾਂਦੀਆਂ ਨਾ।
ਉਹ ਵੀ ਕਿਤੇ ਦੋ ਦੋ ਤਿੰਨ ਤਿੰਨ ਮਹੀਨੇ ਦੇ ਇਕੱਠੀਆਂ ਹੋ ਜਾਂਦੀਆਂ ਤੇ ਉਹ ਵਿਚਾਰੀ ਭਲੀ ਮਾਨਸਾ ਕਮੇਟੀਆਂ ਵਾਲੀ ਵੀ ਜਿਹੜੀ ਕੁਛ ਬੋਲਦੀ ਨਹੀਂ, ਤਿੰਨਾਂ ਤਿੰਨਾਂ ਮਹੀਨਿਆਂ ਦੀ ਇਕੱਠੀਆਂ ਫੜਾ ਕੇ ਆਈ ਦੀਆਂ।
ਤਾਂ ਹੀ ਤੇ ਪੈਸੇ ਨਹੀਂ ਜੁੜਦੇ ਆ, ਕਮੇਟੀਆਂ ਪਾ ਪਾ ਕੇ ਮੈਨੂੰ ਤੂੰ ਥੱਲੇ ਲਾਤਾ ਵਾ। ਸਮਾਨ ਕਾਹਦਾ ਬਣਾਇਆ ਵਾ ਇਹ? ਮੈਨੂੰ ਵੀ ਵੇਖ ਵੇਖ ਕੇ ਭੌਂਚੜੀਆਂ ਹੁੰਦੀਆਂ ਇਹਦੇ ਵੱਲ।
ਹਾਂ ਤੇ ਬੜੀਆਂ ਟਾਈਮ ਨਾਲ ਵਿਚਾਰੀ ਦੀਆਂ ਪਚਾਉਂਦੇ ਜੇ ਤੁਸੀਂ, ਗੱਲਾਂ ਮਾਰਨ ਡੇ ਜੇ। ਮੈਨੂੰ ਨਹੀਂ ਪਤਾ, ਕਰੋ ਕੁਝ ਹੱਲ, ਮੈਂ ਨਹੀਂ ਏਦਾਂ ਮੁੰਡਾ ਘਰ ਬਿਠਾਉਣਾ।
ਮੈਂ ਤੇ ਦੱਸਤਾ, ਮੈਂ ਟੈਨਸ਼ਨ ਨਹੀਂ ਲੈਣੀ ਹੁਣ। ਆਹੋ, ਜਦੋਂ ਹੈਗੇ ਹੀ ਪੈਸੇ ਤੂੰ ਪਾਤੇ ਖੂਹ ਚ, ਆ ਲਾਤਾ ਪਾਊਡਰ ਜਿਹਾ ਕੰਧਾਂ ਨੂੰ।
ਤੇ ਕਿੰਨੇ ਲੈਣੀ ਆ? ਤੇ ਲਾਉਣਾ ਨਹੀਂ ਆ, ਵੇਖਾਂ ਕਿੰਨੀਆਂ ਸੋਹਣੀਆਂ ਲੱਗਦੀਆਂ, ਨਾਲੇ ਘਰ ਸਵਾਰਿਆ ਗਿਆ ਮਾਸਾ।
ਸੋਹਣੀਆਂ ਲੱਗਣ ਡਈਆਂ ਨਾ, ਤੇ ਫਿਰ ਪੈਸੇ ਲੱਗੇ ਆ, ਦਿਖਣ ਡਏ ਆ ਨਾ। ਹੁਣ ਫਿਰ ਦਸ ਦਿਨ ਸਬਰ ਕਰ ਲਾ, ਆਉਂਦੇ ਕੇ ਪਾਸੋਂ ਦੇ ਲਾਂਗੇ।
ਮੈਨੂੰ ਨਹੀਂ ਪਤਾ। ਮੈਂ ਮੰਮੀ ਨੂੰ ਕਹਿੰਨੀ ਆ ਵੀ ਕਿਸੇ ਦੇ ਘਰੋਂ ਫੜ ਲਿਆਓ ਫਿਰ ਵਿਆਜੀ, ਦਸਾਂ ਦਿਨਾਂ ਦਾ ਕਰਾਰ ਕਰਕੇ।
ਮੰਮੀ ਤੈਨੂੰ ਪਤਾ ਅੱਗੇ ਹੀ ਟੈਨਸ਼ਨ ਲੈਂਦੀ ਓ, ਉਹ ਐਵੇਂ ਮੰਮੀ ਨੂੰ ਕੋ ਹੋ ਨਾ ਜਾਵੇ। ਸੁੱਖ, ਮੰਮੀ ਨੂੰ ਨਾ ਟੈਨਸ਼ਨ ਨਹੀਂ ਇਹੋ ਜੀ।
ਸ਼ੁਰੂ ਤੋਂ ਇਹੀ ਗੱਲਾਂ ਕਰਦੇ ਰਹਿੰਦੇ ਮੰਮੀ ਨੂੰ ਕੁਛ।
ਮੰਮਾ ਜੀ।
ਹਾਂਜੀ।
ਪਾਪਾ, ਮੈਂ ਚੀਜ਼ੀ ਲੈਣ ਜਾਣੀ ਆ।
ਮੁੰਡੇ ਦਾ ਵਿਚਾਰਾ ਉਹਦਾ ਤੇ ਨਾ ਮੈਂ ਮੂੰਹ ਬੰਨ ਸਕਦੀ, ਉਹਨੇ ਤਾਂ ਕੁਛ ਨਾ ਕੁਛ ਖਾਣਾ ਹੀ ਹੁੰਦਾ ਨਿਆਣੇ। ਦੋ ਦਸ ਰੁਪਈਏ ਹੱਟੀ ਜਾਵੇ ਵਿਚਾਰਾ।
ਜਾ ਉਧਰੋਂ ਮੇਰੇ ਬਟੂਏ ਚੋਂ ਕੱਢ ਕੇ ਦੇ ਦੇ। ਦਾ ਪੁੱਤ, ਦਸ ਹੀ ਮਿਲਣੇ ਹੀ ਓ, ਵੱਧ ਨਾ ਖਰਚੀ ਹੋਰ, ਠੀਕ ਆ? ਆਹੋ, ਮਾਂ ਤੇਰੀ ਤੇ ਖਰਚਾ ਬੱਚਾ ਕਰਨ ਲੱਗਿਆ ਮਹਿੰਦੀ ਨਹੀਂ ਆ।
ਹਾਂ ਬਹੁਤ ਖਰਚੇ ਕਰਦੀ ਆ ਕਿ ਨਿਆਣਿਆਂ ਦੇ ਮੂੰਹ ਸੀ ਦੋ, ਕੁੜੀ ਨੇ ਵੀ ਆਉਣਾ, ਉਹਦੇ ਵਾਸਤੇ ਵੀ ਕੁਛ ਮੰਗਾ ਕੇ ਰੱਖੋ।
ਜਦੋਂ ਕੁੜੀ ਆਊ ਵੇਖੀ ਜਾਊ।
ਨਿਆਣੇ ਲੋਕਾਂ ਦੇ
ਜਾਂ ਦੇ ਦੇ ਉਹਨੂੰ ਰੁਪਈਏ ਦਾ ਤੇ ਭੇਜ ਦੁਕਾਨੇ, ਮੰਮੀ ਨੂੰ ਭੇਜ ਦੀ ਨਾਲ।
ਲੋਕਾਂ ਦੇ ਨਿਆਣੇ ਫਰੂਟ ਖੜਦੇ ਆ ਤੇ ਸਕੂਲ 'ਚ, ਤੇ ਸਾਡਿਆਂ ਨੂੰ ਕੁਛ ਵੀ ਨਹੀਂ ਜੁੜਦਾ। ਚੱਲ ਆ ਮੇਰਾ ਪੁੱਤ, ਮੇਰੀ ਗੱਲ ਸੁਣ, ਇੱਧਰ ਆ। ਦਸ ਰੁਪਈਏ ਮੈਂ ਤੈਨੂੰ ਦਊਂਗੀ, ਮੈਂ ਤੈਨੂੰ ਵੀਹ ਰੁਪਈਏ ਦਿੰਨੀ ਆ, ਦਸਾਂ ਦੀ ਆਪਣੇ ਲਈ ਚੀਜ਼ੀ ਲਿਆਈ ਤੇ ਦਸਾਂ ਦੀ ਦੀਦੀ ਲਈ ਲਿਆਈ, ਚੰਗਾ? ਦੀਦੀ ਵਾਸਤੇ ਲੇਜ ਲਿਆਈ।
ਜੀ।
ਹੈ ਹੈ ਕੀ? ਨਹੀਂ, ਉਧਰ ਵਾ ਪਾਪਾ ਦਾ ਬਟੂਆ ਆ, ਮੈਂ ਤੈਨੂੰ ਦਵਾਂ ਪੈਸੇ।
ਕੀ ਰੱਬਾ, ਇੱਕ ਗਰੀਬ ਦੀ ਵੀ ਜ਼ਿੰਦਗੀ ਬਣਾਈ ਤੂੰ। ਸਾਰੀ ਉਮਰ ਆ ਚਾਦਰਾਂ ਕੱਢ ਕੱਢ ਕੇ ਨਾ ਲੰਘ ਚੱਲੀ ਆ, ਅੰਨੀ ਹੋ ਗਈ ਆ। ਹੁਣ ਤੇ ਦੀਦਾ ਬਣੀ ਆ ਵੀ ਚਾਦਰ ਕੱਢ ਲਾਂ ਕਿਤੇ। ਕਿਤੇ ਸਾਡੇ ਵੀ ਗਰੀਬਾਂ ਦੇ ਦਿਨ ਮੋੜ ਹਾਂ, ਕਿੱਥੇ ਬੈਠਾ ਵਾਂ ਤੂੰ? ਸਾਡੇ ਵੱਲ ਵੀ ਗਰੀਬਾਂ ਵੱਲ ਕਿਤੇ ਧਿਆਨ ਕਰ ਲਿਆ ਕਰ। ਭਰੇ ਤੇ ਹੋਰ ਭਰਦਾ ਵਾਂ ਤੂੰ।
ਮੰਮੀ, ਹਾਂ, ਆਣ ਕੇ ਕੱਢ ਲਈ ਹਾਂ ਸ਼ਾਲ, ਇੱਕ ਕੰਮ ਹੀ ਕਰੋ ਹਾਂ।
ਹੁਣ ਕਿਹੜਾ ਕੰਮ ਕਰਾਂ?
ਮੁੰਡੇ ਦੀ ਨਾ ਸਕੂਲ ਆ ਜਾਣਾ ਦਾਖਲਾ ਜਾ ਤੇ ਨਾਲੇ ਫੀਸ ਵੀ ਜਾਣੀ ਆ, ਤੇ ਕਿਸੇ ਕੋਲ ਵਿਆਜੀ ਪੈਸੇ ਪੁੱਛ ਆਓ ਹਾਂ।
ਸੁੱਖ, ਵਿਆਜੀ ਪੈਸੇ ਕਿੱਥੋਂ ਪੁੱਛਾਂ ਵਾਂ? ਤੈਨੂੰ ਪਤਾ ਵਾ ਜਿਹੜੇ ਪੈਸੇ ਫੀਸ ਲਈ ਰੱਖੇ ਸੀ, ਉਹ ਤੂੰ ਕਹਿੰਦੀ ਹੈ ਰੰਗ ਕਰਾ ਲਈਏ। ਉਦੋਂ ਤੈਨੂੰ ਕਿਹਾ ਸੀ ਨਾ ਆਪਾਂ ਮਾਂ ਪੁੱਤਾਂ ਨੇ ਵੀ ਰੰਗ ਨਾ ਕਰਾਈਏ, ਉਹ ਸਕੂਲੇ ਦਿੱਤੇ ਜਾਣਗੇ।
ਤੇ ਮੰਮੀ, ਆ ਵੀ ਕਿੱਡਾ ਬੁਰਾ ਲੱਗਦਾ ਈ, ਹੁਣ ਵੇਖਾਂ ਕਿੰਨਾ ਸੋਹਣਾ ਲੱਗਣ ਡੈ ਪਿਆ ਵਾ ਘਰ।
ਘਰ
ਤੁਹਾਡਾ ਨਹੀਂ ਜੀ ਕਰਦਾ ਵੀ ਆਪਾਂ ਵੀ ਕਿਤੇ ਅਮੀਰਾਂ 'ਚ ਰਲੀਏ? ਹੈ ਉੱਥੇ ਕੀ ਮੰਮੀ ਸਾਰਾ ਦਿਨ ਤੁਸੀਂ ਰਹਿੰਦੇ ਜੇ।
ਜੀ ਤੇ ਸਭ ਦਾ ਕਰਦਾ, ਪਰ ਹੱਥ ਵਿੱਚ ਪੈਸਾ ਹੋਣਾ ਚਾਹੀਦਾ। ਜਦੋਂ ਹੁਣ ਪੈਸਾ ਨਹੀਂ ਹੱਥ 'ਚ ਤੇ ਫਿਰ ਕਿੱਦਾਂ ਅਸੀਂ ਅਮੀਰ ਬਣ ਜਾਈਏ?
ਤੇ ਵਿਆਜੀ ਫੜ ਲਓ ਹਾਂ, ਆਪੇ ਹੱਥ 'ਚ ਪੈਸੇ ਆ ਜਾਣੇ ਆ।
ਹਾਏ ਰੱਬਾ, ਵਿਆਜੀ ਫੜੇ ਪੁੱਤ, ਜੇ ਕੋਈ ਆਣ ਕੇ ਆ ਸਬਜ਼ੀਆਂ ਭਾਵੇਂ ਤਿੰਨਾਂ ਰੰਗਾਂ ਦੀਆਂ ਥਾਲੀ 'ਚ ਰੱਖੀਆਂ ਹੋਣ, ਬਾਹਰ ਆਣ ਕੇ ਗੇਟ ਖੜਕਾਊ ਕੋਈ ਤੇ ਸਾਡਾ ਖਾਦਾ ਪੀਤਾ ਕੀ ਕਰੂਗਾ?
ਮੰਮੀ, ਤੁਸੀਂ ਤੇ ਬਸ ਇਹੀ ਗੱਲਾਂ ਸੁਣਾਉਂਦੇ ਰਹਿੰਦੇ ਆ। ਸ਼ਾਲ ਜੇ ਵੀ ਕੱਢਦੇ, ਇੱਥੋਂ ਕਿਹੜਾ ਕੁਛ ਆਉਂਦਾ ਵਾ?
ਕੁਛ ਨਾ ਕੁਛ ਆਉਂਦਾ ਹੀ ਆ, ਵਿਹਲੇ ਬੈਠਿਆਂ ਕੀ ਮਿਲ ਜਾਣਾ ਵਾ?
ਤੁਸੀਂ ਪਰ ਮੇਰੀ ਗੱਲ ਨਹੀਂ ਮੰਨਦੇ, ਨਾ ਮੰਮੀ ਸਾਬੀ ਮੰਨਦੇ, ਨਾ ਤੁਸੀਂ ਮੰਨਦੇ ਜੇ।
ਗੱਲ ਤੇਰੀ ਇਹ ਮੰਨੀ ਜਾਵੇ ਵੀ ਹਾਂ ਕਰਜ਼ਾ ਚੁੱਕੀ ਜਾਈਏ, ਪੈਸੇ ਲਿਆ ਲਿਆ ਦੇਈ ਜਾਈਏ, ਫੇਰ ਗੱਲ ਅਹ ਗੱਲ ਤੇਰੀ ਮੰਨੀ ਜਾਂਦੀ ਆ। ਵਿਆਜ ਤੇਰਾ ਤੋਂ ਦਿਨ ਸੁੰਦਾ ਜਾਂਦਾ ਵਾ, ਕਿੱਥੋਂ ਦੇਣਾ ਵਾ?
ਹਾਂ ਮੰਮੀ, ਆਪੇ ਦਿੱਤਾ ਹੀ ਜਾਣਾ, ਜੇ ਪੈਸੇ ਆ ਜਾਣਗੇ ਤੇ ਦਿੱਤਾ ਜਾਊਗਾ, ਮੁੰਡੇ ਦੇ ਸਕੂਲ ਪੈਸੇ ਤੇ ਜਾਣਗੇ ਨਾ।
ਸੁੱਖ, ਹਰ ਗੱਲ ਤੇ ਜਿੱਦ ਕਰਦੀ ਆ ਤੂੰ, ਜਿੱਦ ਜਿਹੜੀ ਇਹ ਚੰਗੀ ਨਹੀਂ ਹੁੰਦੀ।
ਮੰਮੀ, ਇਹਨੂੰ ਜਿੱਦਾਂ ਨਹੀਂ ਆਂਦੇ, ਇਹ ਜਿੱਦ ਥੋੜੀ ਹੈ, ਆਪਣੇ ਬੱਚੇ ਵੱਲੋਂ ਸੋਚਣਾ ਕੋਈ ਜਿੱਦ ਵਾ?
ਤੇ ਪੁੱਤ ਫਿਰ ਬੱਚੇ ਵੱਲੋਂ ਸੋਚਣਾ ਸੀ, ਘਰ ਮਾੜਾ ਮੋਟਾ ਮਾੜਾ ਵੀ ਹੁੰਦਾ ਤੇ ਕੋਈ ਗੱਲ ਨਹੀਂ, ਫਿਰ ਬੱਚੇ ਪੜ੍ਹਾ ਲੈਂਦੇ ਹੋ। ਪਹਿਲਾਂ ਐਡੇ ਵੱਡੇ ਸਕੂਲੇ ਐਡਮਿਸ਼ਨ ਕਰਾਈ ਆ, ਤੈਨੂੰ ਕਿਹਾ ਸੀ ਵੀ ਮਾੜੇ ਪਾ ਲਈਏ।
ਹਾਏ, ਸਾਡੇ ਲਾਗੋਂ ਸ਼ਾਗੋਂ ਮੰਮੀ ਕਿਹਦਾ ਬੱਚਾ ਮਾੜੇ ਸਕੂਲ ਜਾਂਦਾ ਵਾ? ਮੈਂ ਗੱਲਾਂ ਕਰਾਉਣੀਆਂ ਸੀ ਲੋਕਾਂ ਕੋ।
ਪੁੱਤ ਲੋਕਾਂ ਦੇ ਮਗਰ ਨਹੀਂ ਲੱਗੀਦਾ, ਆਪਣਾ ਘਰ ਵੇਖੀਦਾ ਵਾ।
ਅੱਛਾ, ਸਾਰਿਆਂ ਦੇ ਬੱਚੇ ਮਹਾਰਾਜ ਤੇ ਮੰਮੀ ਮੈਂ ਗੱਡੀ ਲਵਾਉਣੀ ਆ, ਸਕੂਲ ਵਾਲਿਆਂ ਨੂੰ ਕਹਿ ਕੇ ਤੁਰ ਕੇ ਜਾਂਦੇ ਆ ਉਹ ਇੰਨੀ ਦੂਰ।
ਪੁੱਤ ਨਾ ਕਿਸੇ ਦੇ ਮਗਰ ਲੱਗ ਕੇ ਆਪਣਾ ਘਰ ਜਿਹੜਾ ਮਾੜਾ ਮੋਟਾ ਹੈਗਾ ਉਹਨੂੰ ਨਾ ਉਜਾੜ, ਨਾ ਕਰਜ਼ੇ ਥੱਲੇ ਦੱਬ ਸਾਨੂੰ।
ਅੱਛਾ, ਤੁਹਾਡਾ ਇਰਾਦਾ ਵੀ ਮੈਂ ਇੱਥੇ ਕਵਾਂ ਮੇਰੇ ਨਿਆਣੇ ਆ ਮਾੜੇ ਸਕੂਲ ਜਾਂਦੇ ਆ, ਮੈਂ ਤੇ ਵਧੀਆ ਸਕੂਲ ਪੜ੍ਹਾਉਣੇ ਆ ਆਪਣੇ ਬੱਚੇ।
ਸੁੱਖ, ਕਿਉਂ ਪੁੱਠੀ ਸੋਚ ਸੋਚਦੀ ਆ? ਕੋਈ ਚੱਜ ਦੀ ਸੋਚ ਵੀ ਸੋਚ ਲਿਆ ਕਰ। ਸਾਡਾ ਵੀ ਮਾਂ ਪੁੱਤਾਂ ਵੱਲ ਧਿਆਨ ਨਾ ਕਰ ਲਿਆ ਕਰਨਾ ਵੀ ਕਿੱਥੋਂ ਕਰਨ, ਕਿੱਥੋਂ ਲਿਆਉਣ।
ਮੈਂ ਸਭ ਕੁਝ ਹੈਗਾ ਤੁਹਾਡੇ ਕੋਲ, ਮੈਨੂੰ ਪਤਾ ਸਾਰਾ, ਤੁਸੀਂ ਝੂਠ ਬੋਲਦੇ ਜੇ। ਨਹੀਂ ਆਪਣਾ ਮੁੰਡਾ ਫਿਰ ਤੁਸੀਂ ਕਿੱਦਾਂ ਕਾਲਜ 'ਚ ਪਾਇਆ? ਹੁਣ ਤੁਸੀਂ ਕਹਿ ਦੇਣਾ ਉਹ ਸਰਕਾਰੀ ਕਾਲਜ 'ਚ ਜਾਂਦਾ, ਅਗਲਾ ਕੱਪੜੇ ਲੱਤੇ ਵੀ ਤੇ ਲਿਆ ਕੇ ਦਿੰਦੇ ਹੀ ਹੋ ਉਹਨੂੰ ਤੁਸੀਂ। ਉਹਦਾ ਕਿੱਦਾਂ ਖਰਚਾ ਕਰਨ ਡਏ ਤੁਸੀਂ?
ਉਹਦਾ ਖਰਚਾ ਮੈਨੂੰ ਪਤਾ ਕਿੱਦਾਂ ਕਰਨ ਡਈ ਆ, ਚਾਹੇ ਸਾਬੀ ਨੂੰ ਪਤਾ ਵਾ ਕਿੱਦਾਂ ਕਰਦੀ ਆ।
ਆਹੋ, ਆਪਣੇ ਮੁੰਡੇ ਦਾ ਤੁਸੀਂ ਖਰਚਾ ਕਰੀ ਜਾਣਾ, ਫਿਰ ਮੇਰੇ ਨਿਆਣਿਆਂ ਨੂੰ ਤੁਸੀਂ ਬੇਗਾਨੇ ਹੀ ਸਮਝ ਛੱਡਿਆ ਨਾ।
ਉਹ ਧੀਆਂ ਪੁੱਤ ਕਿਹਦੇ ਲਈ ਬਗਾਨੇ ਹੁੰਦੇ ਆ? ਆਂਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ।
ਇਹ ਸਭ ਮੰਮੀ ਗੱਲਾਂ ਵਿੱਚ ਹੀ ਆ, ਗੱਲਾਂ 'ਚ ਚੰਗੀਆਂ ਲੱਗਦੇ ਆ, ਅਸਲੀਅਤ ਵਿੱਚ ਕਿਸੇ ਨੂੰ ਨਹੀਂ ਕੋਈ ਨਹੀਂ ਚੰਗਾ ਲੱਗਦਾ। ਤੁਹਾਨੂੰ ਆਪਣੇ ਨਿਆਣੇ ਚੰਗੇ ਲੱਗਦੇ, ਇਦਾਂ ਫਿਰ ਮੈਨੂੰ ਮੇਰੇ ਵੀ ਚੰਗੇ ਲੱਗਦੇ ਆ।
ਸੁੱਖ, ਤੇਰੀ ਨਾ ਗਲਤ ਸੋਚ ਜਿਹੜੀ, ਇਹ ਗਲਤ ਸੋਚਿਆ ਨਾ ਕਰ, ਕੋਈ ਚੱਜ ਦੀ ਸੋਚ ਸੋਚ ਲਿਆ ਕਰ। ਕਿਉਂ ਇਦਾਂ ਕਰੀ ਜਾਨੀ ਆ?
ਮੇਰੀ ਤੇ ਉਦਾਂ ਸੱਚੀ ਮੰਮੀ ਤੁਸੀਂ ਸੁਣਦੇ ਹੀ ਨਹੀਂ, ਮੈਨੂੰ ਤਾਂ ਘਰ ਵਿੱਚ ਕੋਈ ਸਮਝਦਾ ਹੀ ਨਹੀਂ ਜੇ।
ਦਾਦੀ, ਦਾਦੀ।
ਹਾਂ ਪੁੱਤ।
ਮੈਨੂੰ ਚੀਜ਼ੀ ਲੈ ਕੇ ਦੋ।
ਚਲੋ ਲੈ ਦਿੰਦੇ, ਚੱਲ ਤੁਰ ਚੱਲੀਏ।
ਮੰਮੀ, ਕੁੜੀ ਲਈ ਵੀ ਲੈ ਆਇਓ ਕੁਛ ਖਾਣ ਨੂੰ, ਉਹ ਵੀ ਆਉਣ ਵਾਲੀ ਆ।
ਕੁੜੀ ਦੀ ਨੀ ਮੈਂ ਲਿਆਉਣ ਲੱਗੀ, ਮੁੰਡਾ ਮੰਗਣ ਡਿਆ ਨਾ, ਮੁੰਡੇ ਜੋਗੀ ਆਉਣੀ ਆ।
ਤੇ ਫੇਰ ਆਣ ਕੇ ਫਿਰ ਦੋਹਰੇ ਚੱਲ ਜਿਓ।
ਮੈਂ ਨਹੀਂ ਜਾਣਾ ਦੋਰੇ, ਇਹਦੇ ਜੋਗੀ ਆਉਣੀ, ਇਕੱਲੇ ਜੋਗੀ। ਹੁਣ ਮੈਂ ਚੀਜ਼ੀਆਂ ਜੋਗੀ ਰਹਿ ਜਾ।
ਮਾਤਾ ਵੀ ਵੇਖ ਲੈ ਕਿੱਡੀ ਚਲਾਕ ਈ ਆ, ਕਿਤੇ ਪੈਸੇ ਖਰਚ ਕੇ ਨਾ ਖੁਸ਼ ਨਹੀਂ ਹੁੰਦੀ, ਆਂਦੀ ਮੁੰਡੇ ਨੂੰ ਹੀ ਲੈ ਕੇ ਦੇਣੀ ਚੀਜ਼ੀ। ਕੋਈ ਨਹੀਂ, ਆ ਲੈਂਦੇ ਕੁੜੀ ਨੂੰ, ਮੈਂ ਵੀ ਆਉਂਦੀ ਨੂੰ ਦੱਸ ਦੇਣਾ ਵੀ ਫਤਿਹ ਨੂੰ ਮਗਰੋਂ ਚੀਜ਼ੀ ਲੈ ਕੇ ਦਿੱਤੀ ਜਾਂ ਦਾਦੀ ਦੇ ਮਗਰ ਤੂੰ ਵੀ ਜਾਣ ਖਾ। ਚੱਲ ਮਣਾ, ਮੈਂ ਤੇ ਘੁੱਟ ਚਾਹ ਬਣਾ ਕੇ ਪੀਵਾਂ। ਇੱਕ ਦਿਨ ਆ ਖੋਬੇ ਨੇ ਵੀ ਕੁਛ ਨਹੀਂ ਹਾਲ, ਮੀਂਹ ਪੈ ਪੈ ਕੇ ਸਾਰਾ ਹੀ ਕੰਮ ਖਰਾਬ ਹੋਇਆ ਵਾ।
ਫਤਿਹ ਪੁੱਤ, ਦਸ ਹੀ ਰੁਪਈਏ ਵਾ, ਤੇ ਤੂੰ ਨਾ ਪੰਜਾਂ ਰੁਪਈਆਂ ਦੀ ਚੀਜ਼ੀ ਲੈ ਲਾ, ਪੰਜ ਕੱਲ ਦੀ ਰੱਖ ਲਾ। ਹਾਂ ਠੀਕ ਆ, ਉੱਥੇ ਜਾ ਕੇ ਨਾ ਜ਼ਿਆਦਾ ਚੀਜ਼ਾਂ ਨੂੰ ਹੱਥ ਨਾ ਪਾਵੀਂ ਮੇਰਾ ਪੁੱਤ, ਇੱਕੋ ਚੀਜ਼ ਜਿਹੜੀ ਮੈਂ ਲੈ ਕੇ ਦਊਂਗੀ ਨਾ, ਉਹ ਚੀਜ਼ ਲੈ ਕੇ ਆ ਜੀ, ਠੀਕ ਆ? ਤੇ ਸੀਰਤ ਨੂੰ ਨਾ ਦੱਸੀ, ਉਹਦੇ ਆਉਣ ਤੋਂ ਸਕੂਲੋਂ ਪਹਿਲਾਂ ਖਾ ਲਈ ਪੁੱਤ, ਉਹਨੇ ਵੀ ਪੈਸੇ ਮੰਗਣੇ, ਮੇਰੇ ਕੋਲ ਪੈਸੇ ਹੈ ਨਹੀਂ ਹੋਰ, ਠੀਕ ਆ?
ਚਾਹ ਤੇ ਉਦਾਂ ਵੀ ਹੈਗੀ ਆ, ਇਹਨੂੰ ਨਾ ਗਰਮ ਕਰਕੇ ਪੀ ਲਾ। ਪਰ ਸੱਚ ਜਿਹੜੀ ਬਈ ਚਾਹ, ਉਹ ਵੀ ਕਹਿੰਦੇ ਗੈਸ ਬਣਾਉਂਦੀ ਆ, ਇਹ ਨਹੀਂ ਮੈਂ ਪੀਣੀ। ਚਾਹ ਪੀਣੀ ਜੇ?
ਆ ਆਹੋ, ਚਾਹ ਗਰਮ ਕਰਦੇ ਮੈਨੂੰ।
ਹਾਂ, ਪੀ ਲਓ ਤੁਸੀਂ, ਹੈਗੀ ਆ।
ਯਾਰ ਮੇਰਾ ਵੀ ਨਾ ਦਿਮਾਗ ਹੀ ਅੱਜ ਖਲੋਣ ਨਹੀਂ ਡਿਆ, ਦੋ ਦਿਨ ਹੋ ਗਏ ਆ ਮੀਂਹ ਪੈਂਦੇ ਨੂੰ, ਦੋ ਦਿਹਾੜੀਆਂ ਟੁੱਟ ਗਈਆਂ ਵਾ। ਕਿੱਥੇ ਅੱਠ ਸੌ ਰੁਪਈਆ ਮੈਂ ਰਲ ਜਾਣਾ ਸੀ ਪੈਸਿਆਂ 'ਚ ਹੈ।
ਕੀ ਯਾਰ।
ਹਾਂ, ਜਿੱਦਾਂ ਨਾ ਰੁਪਈਏ ਰੁਪਈਏ ਦਾ ਹਿਸਾਬ ਕਰਦੇ ਰਹਿੰਦੇ ਨਾ ਤੁਸੀਂ, ਤਾਂ ਹੀ ਨਹੀਂ ਪੈਸੇ ਤੁਹਾਡੇ ਕੋਲ ਆਉਂਦੇ।
ਉਹ ਯਾਰ ਗਰੀਬ ਨੂੰ ਹੀ ਮਾਰ ਪੈਂਦੀ ਆ, ਮੈਂ ਦੱਸਣ ਡਿਆ ਵਾਂ, ਚੰਗੇ ਬੰਦੇ ਨੂੰ ਥੋੜੀ ਮਾਰ ਪੈਂਦੀ ਆ। ਗਰੀਬ ਹੀ ਜਦੋਂ ਲੱਗੂਗਾ, ਗਰੀਬ ਹੀ ਥੱਲੇ ਲੱਗੂਗਾ।
ਚਲ ਹੁਣ ਨਹੀਂ ਲੱਗੀ ਦਿਹਾੜੀ ਤੇ ਨਾ ਸਹੀ, ਤੇ ਤੁਸੀਂ ਮੇਰੇ ਅੰਦਰ ਚਾਚੇ ਦੇ ਮੁੰਡੇ ਨਾਲ ਕਰੋ ਹਾਂ ਗੱਲ, ਉਹ ਵੀ ਡਬਈ ਆ, ਤੁਸੀਂ ਵੀ ਡਬਈ ਚੱਲ ਜਾਓ ਨਾਲ।
ਪੈਸੇ ਕਿੱਥੋਂ ਲੈਣੇ ਦੁਬਈ ਲਈ? ਲੱਖ ਡੇਢ ਲੱਖ ਰੁਪਈਆ ਲੱਗਦਾ ਵਾ, ਸੌਖਾ ਜਾਇਆ ਜਾਂਦਾ ਵਾ।
ਤੇ ਫਿਰ ਜੇ ਪੈਸੇ ਕਮਾਉਣੇ ਆ ਤੇ ਲਾਉਣੇ ਤੇ ਪੈਣੇ ਹੀ ਆ ਫਿਰ, ਐਦਾਂ ਤਾਂ ਕਿਸੇ ਨੇ ਫ੍ਰੀ 'ਚ ਖਾਤੇ 'ਚ ਲੈਣੀ ਜਾਣਾ। ਚੱਲ ਥੋੜੀ ਬਹੁਤੀ ਵਿਚਾਰਾ ਮਦਦ ਕਰ ਦੂਗਾ, ਜੇ ਡੇਢ ਲੱਖ ਲੱਗਦਾ ਪੰਜਾਹ ਹਜ਼ਾਰ ਉਹ ਲਾ ਦੂ, ਲੱਖ ਤੇ ਆਪ ਨੂੰ ਲਾਉਣਾ ਪੈਣਾ ਸਾਨੂੰ।
ਸੁੱਖ ਆ ਜਿਹੜੀ ਮੰਗਣ ਮੰਗਾਉਣ ਵਾਲੀ ਆ ਨਾ ਆਦਤ ਮੇਰੇ ਕੋਲ ਨਹੀਂ ਹੈਗੀ। ਆ ਸਾਡੇ ਹੱਥ ਪੈਰ ਹੈਗੇ ਆ, ਮਿਹਨਤ ਕਰਦਾ ਵਾਂ, ਚੰਗਾ ਭਲਾ ਜਾਣਾ ਵਾਂ ਤੇ ਰੋਟੀ ਪਾਣੀ ਤੁਰਿਆ ਵਾ। ਆ ਤੇ ਦੋ ਦਿਹਾੜੀਆਂ ਹੁਣ ਮੀਂਹ ਕਰਕੇ ਟੁੱਟ ਗਈਆਂ।
ਤੁਸੀਂ ਰੋਟੀ ਪਾਣੀ ਤੱਕ ਹੀ ਰਿਓ ਬਸ, ਰੋਟੀ ਪਾਣੀ ਤੁਰਿਆ, ਰੋਟੀ ਪਾਣੀ ਮਸ਼ਹੂਰ ਕੀਤਾ ਵਾ, ਰੋਟੀ ਪਾਣੀ ਤੇ ਫਿਰ ਖਾਧਾ ਹੀ ਜਾਂਦਾ ਵਾ।
ਫੇਰ ਹੁਣ ਕੀ ਕਰਨਾ ਵਾ, ਹੁਣ ਮਨੀ ਜਵਾਨ ਹੋਣ ਡਿਆ ਵਾ, ਪੜ੍ਹਾਈ ਵੀ ਉਹਦੀ ਪੂਰੀ ਹੋ ਜਾਣੀ ਆ, ਤੈਨੂੰ ਪਤਾ ਉਹਨੂੰ ਕਹੀ ਯਾਰ ਚੰਗੇ ਥਾਂ ਭੇਜਾਂਗੇ।
ਆਹ ਉਹਨੂੰ ਭੇਜਿਓ, ਆਪ ਨਾ ਕਿਸੇ ਪਾਸੇ ਲੱਗਿਓ। ਆਪ ਤੁਹਾਡੇ ਦੋ ਨਿਆਣੇ ਆ, ਆਪਣੀ ਵਾਰੀ ਸੋਚੋ, ਆਪੇ ਉਹਦੀ ਮਾਂ ਬੈਠੀ ਆਪੇ ਸੋਚੇ ਚਾਹੇ ਨਾ ਸੋਚੇ, ਬਸ ਤੁਸੀਂ ਉਹਦਾ ਹੀ ਸੋਚਦੇ ਰਹਿੰਦੇ ਜੇ।
ਤੇ ਮਾਂ ਨੇ ਸੋਚਣਾ, ਭਰਾ ਨੇ ਨਹੀਂ ਸੋਚਣਾ।
ਆਹੋ ਭਰਾ ਹੈ ਦੋਵਾਂ ਦਿਹਾੜੀਆਂ ਦਾ ਅੱਠ ਸੌ ਰੁਪਈਆ ਲੈ ਆਉਂਦਾ ਵਾ, ਸੋਚ ਲੈ ਫਿਰ ਭਰਾ।
ਉਹ ਵੱਡਾ ਵਾਂ ਮੈਂ, ਸੋਚਣਾ ਹੀ ਪੈਣਾ ਵਾ। ਕੋਈ ਨਹੀਂ ਹੁੰਦੀ ਜਿਹੜੀ ਸਿਆੜ ਹੁੰਦੀ ਆ ਤੇ ਉਹ ਵੇਚ ਕੇ ਫੇਰ ਭੇਜ ਦਾਂਗੇ ਕਿੰਨਾ ਕੇ ਪਾਸੇ।
ਤੇ ਉਹੀ ਵੇਚ ਕੇ ਤੁਸੀਂ ਬਾਹਰ ਚਲ ਜਾਓ। ਹਾਂ ਹੈਂ,
ਓਏ ਉਹ ਪੜ੍ਹਿਆ ਲਿਖਿਆ ਵਾ ਕਿ ਚੰਗੀ ਨੌਕਰੀ ਤੇ ਲੱਗ ਜੂਗਾ, ਮੈਂ ਜਾ ਕੇ ਉੱਥੇ ਦਿਹਾੜੀਆਂ ਲਾਉਣੀਆਂ ਵਾ।
ਤੇ ਇੱਥੇ ਦਿਹਾੜੀ ਦਾ ਚਾਰ ਸੌ ਮਿਲਦਾ, ਉੱਥੇ ਹਜ਼ਾਰ ਦੋ ਹਜ਼ਾਰ ਮਿਲਦਾ ਜੇ ਉੱਥੇ। ਇਹ ਵੀ ਸੋਚੋ ਕਿੰਨਾ ਫਰਕ ਵਾ।
ਆਹੋ ਬੋਬਾ ਚੁੱਕ ਕੇ ਦੇ ਕੇ ਵੀ ਜਾਣਾ ਨਾ।
ਤੇ ਲੱਥ ਹੀ ਜਾਣਾ, ਪੈਸੇ ਚੜੇ ਲੱਥ ਹੀ ਜਾਂਦੇ ਹੁੰਦੇ ਆ। ਚਾਹ ਪੀਓ ਤੁਸੀਂ।
ਉਹ ਚੱਲ ਪੜ੍ਹਾਈ ਲਿਖਾਈ ਡਿਆ ਕਰਨ, ਮੈਂ ਕਿਹਾ ਚੱਲ ਪਹਿਲਾਂ ਨੌਕਰੀ ਪੇਸ਼ੇ ਦਾ ਕਿਤੇ ਵੇਖ ਲਾਂਗੇ, ਨਾ ਲੱਗੂ ਨੌਕਰੀ ਤੇ ਫਿਰ ਬਾਹਰ ਤੇ ਹੈ ਹੀ ਆ, ਤਾਂ ਕਰਕੇ ਮੈਂ ਵੀ ਉਧਰ ਨੂੰ ਨਹੀਂ ਪੈਣਾ ਸੁੱਖ।
ਮਰਜ਼ੀ ਤੁਹਾਡੀ, ਮੈਂ ਤੇ ਕਹਿ ਕੇ ਵੇਖ ਲਿਆ।
ਆਈ ਨਹੀਂ ਹਲੇ ਮੰਮੀ?
ਮੰਮੀ ਫਤਿਹ ਨੂੰ ਲੈ ਕੇ ਗਈ ਚੀਜ਼ੀ ਲੈਣ।
ਸੀਰਤ ਵੀ ਆਉਣ ਵਾਲੀ ਹੋਣੀ ਆ।
ਮੈਂ ਤਾਂ ਕਿਹਾ ਸੀ ਕੁੜੀ ਵਾਸਤੇ ਵੀ ਲੈ ਆਇਓ ਕੋ ਖਾਣ ਨੂੰ, ਅੱਗੋਂ ਤੁਹਾਡੀ ਮਾਂ ਠੋਕ ਕੇ ਜਵਾਬ ਦੇ ਕੇ ਗਈ ਮੈਨੂੰ।
ਉਹ ਤੈਨੂੰ ਪਤਾ ਉਹਨੂੰ ਪਸੰਦ ਆਉਣੀ ਆ ਕੋਈ ਚੀਜ਼?
ਜੇ ਲਿਆਂਦੀ ਹੋਵੇ ਨਿਆਣਾ ਖਾ ਵੀ ਲੈਂਦਾ ਵਾ।
ਉਹ ਹੈ ਨਹੀਂ ਖਾਣੀ ਉਹਨੇ, ਸੌ ਕਾਨੂੰਨਾਂ ਕੱਢਣੀਆਂ ਵਾ। ਆਪ ਆਊਗੀ ਤੇ ਰੁਪਈਏ ਦਾ ਦੇ ਦੂੰ, ਆਪੇ ਲੈ ਆਊ ਭੱਜ ਕੇ, ਤੇ ਰੋਟੀ ਪਕਾ ਦੇ ਉਹਦੇ ਲਈ। ਠੀਕ ਆ?
ਰੋਟੀ ਉਹ ਨਾਲ ਲੈ ਕੇ ਗਈ ਸੀ ਕਿ।
ਚੱਲ ਗਲਾਸੀ ਫੜ, ਅੱਧੀ ਅੱਧੀ ਕਰ ਲਾ ਚਾਹ।
ਮੈਂ ਨਹੀਂ ਪੀਣੀ, ਤੁਸੀਂ ਲੈ ਜਾਓ, ਮੈਂ ਤਾਜ਼ੀ ਬਣਾ ਕੇ ਪੀਣ ਲੱਗੀ ਆ।
ਆ ਬਈ ਫਿਰ ਮੇਰੇ ਮੱਥੇ ਮਾਰਨ ਨੂੰ ਹੀ।
ਨਾ ਬਈ ਕਾਹਦੀ, ਆਪੇ ਤੁਸੀਂ ਕਿਹਾ ਮੈਨੂੰ ਦੇ ਦੇ ਚਾਹ, ਮੈਂ ਪੀ ਲਓ ਫਿਰ।
ਤੇ ਤੂੰ ਇਹ ਵੀ ਕਹਿ ਸਕਦੀ ਵੀ ਆਹ ਬਈ ਆ ਤੇ ਮੈਂ ਤਾਜ਼ੀ ਬਣਾਉਣ ਲੱਗੀ ਆ।
ਬਈ ਕਾਹਦੀ ਆ, ਤੁਸੀਂ ਪੀ ਲਓ, ਮੈਂ ਮਾਸਾ ਘੁੱਟ ਪਾ ਕੇ।
ਉਹ ਮੈਨੂੰ ਘਰੋਂ ਬਾਹਰੋਂ ਸਤਾਵ ਆ, ਉਧਰੋਂ ਰੱਬ ਸਤਾਈ ਜਾਂਦਾ, ਇਧਰੋਂ ਘਰੋਂ।
ਕਦੀ ਕਹਿੰਦੇ ਅੰਨ ਦੀ ਬੇਕਦਰੀ ਨਹੀਂ ਕਰਨੀ, ਜੇ ਮੈਂ ਦਿੰਨੀ ਚੀਜ਼ਾਂ ਵੀ ਖਾ ਲਓ ਫਿਰ ਖਾਧੀਆਂ ਵੀ ਨਹੀਂ ਜਾਂਦੀਆਂ। ਚੱਲ ਮਣਾ ਮੈਂ ਤੇ ਘੁੱਟ ਪਾਣੀ ਪਾ ਕੇ ਚਾਹ ਬਣਾ ਕੇ ਪੀਵਾਂ।
ਅੰਕਲ ਜੀ, ਇੱਕ ਲੇਜ ਦਾ ਪੈਕਟ ਦੇ ਦਿਓ ਉਹਨਾਂ ਨੂੰ।
ਇੱਕ ਲੇਜ਼ ਦਾ ਤੇ ਇੱਕ ਕੁਰਕੁਰੇ।
ਹਾਂਜੀ। ਨਹੀਂ, ਇਕੱਲੇ ਲੇਜ ਹੀ ਦਿਓ ਬਸ।
ਤੇ ਕੀ ਨਾਮ ਆ, ਹੋਰ ਕਿਹੜਾ ਦਵਾਂ?
ਮੈਂ ਨਹੀਂ ਮੈਂ
ਨਹੀਂ, ਹੋਰ ਨਹੀਂ ਕੁਛ ਵੀ ਬਸ। ਨਹੀਂ ਪੁੱਤ, ਇਹ ਨਹੀਂ ਲੈਣਾ।
ਇਹ ਖਾਣੇ ਆ?
ਕੱਲਾ ਲੇਜ ਦਾ ਪੈਕਟ ਦੇ ਦਿਓ ਇੱਕ।
ਲੈ ਕਾਕਾ ਲੇਸ। ਹੋਰ ਕੀ ਦਵਾਂ?
ਆ ਲਓ। ਬਸ, ਆ ਲਓ ਪੈਸੇ।
ਕਟੋਰੀਆਂ ਦੇ ਦਾਂ?
ਚੱਲ ਫਤਿਹ।
ਤੇ ਬਣ ਗਈ ਤੇ ਵਾਪਸ ਆਏ ਤੁਹਾਨੂੰ।
ਲੈ ਨੀ ਮੇਰਾ ਪੁੱਤ ਆਇਆ।
ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਏ, ਮੈਂ ਕੀ ਬੜਾ ਭਲਾ ਵਾ ਯਾਰ।
ਪੁੱਤ, ਜਿਹੜੀਆਂ ਪੜ੍ਹਨ ਵਾਲੀਆਂ ਹੁੰਦੀਆਂ ਉਹ ਕਾਪੀਆਂ ਕੜਿਆ ਕਰ, ਕਿਤਾਬਾਂ ਬਾਕੀ ਘਰ ਛੱਡ ਜਾਇਆ ਕਰ।
ਸਾਰੀਆਂ ਪੜਨ ਵਾਲੀਆਂ ਵਾਂ।
ਸਾਰੀਆਂ ਪੜ੍ਹਨ। ਪਾਣੀ ਪੀਣਾ ਵਾ?
ਨਹੀਂ।
ਦੀਦੀ ਆਈ, ਦੀਦੀ ਸਤਿ ਸ਼੍ਰੀ ਅਕਾਲ ਨਹੀਂ ਕੀਤੀ।
ਦੀਦੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪਾਣੀ ਲਿਆਵਾਂ?
ਨਹੀਂ।
ਸਿਰ ਪੀੜ ਹੋਣ ਡਈ ਆ?
ਨਹੀਂ, ਟੋਪੀ ਰੱਖ ਦੀਦੀ, ਅੱਜ ਮੈਂ ਚੀਚੀ ਖਾਧੀ ਸੀ। ਮੰਮਾ ਨੂੰ ਦੇ ਦਿੰਦਾ, ਮੈਨੂੰ ਵੀ ਲਾ ਕੇ ਦੋ ਚੀਜ਼ੀ ਹੁਣ।
ਤੇ ਕੋਈ ਨਹੀਂ, ਉਹ ਵੀ ਤੇਰੀ ਦਾਦੀ ਅੰਦਰ ਬੈਠੀ, ਦਾਦੀ ਕੋਲ ਲੱਲਾ ਪੈਸੇ ਬੱਧੇ ਉਹਨੇ ਸ਼ਾਲ ਦੇ ਪੱਲੇ ਨਾਲ। ਆਹੋ, ਰੋਟੀ ਖਾਣੀ ਪਹਿਲਾਂ ਕਿ ਨਹੀਂ?
ਨਾ ਚੱਲੀ ਨਾ। ਪਾਪਾ।
ਜਾਓ ਚੀਜੀ, ਜਾਓ ਫਿਰ।
ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ?
ਹਾਂਜੀ, ਮੈਨੂੰ ਵੀ ਪੈਸੇ ਦੋ, ਤੁਸੀਂ ਫਤਿਹ ਨੂੰ ਦਿੱਤੇ।
ਫਤਿਹ ਨੂੰ ਕਿੱਥੇ ਪੈਸੇ ਦਿੱਤੇ ਆ ਪੁੱਤ? ਮੈਂ ਫਤਿਹ ਨੂੰ ਤਾਂ ਪੈਸਾ ਹੀ ਨਹੀਂ ਕੋਈ ਦਿੱਤਾ।
ਦਿੱਤਾ ਉਹਨੇ, ਚੀਜ਼ੀ ਖਾਧੀ ਆ।
ਆਹੋ, ਬਸ ਤੇਰੀ ਮਾਂ ਨੂੰ ਨਾ ਨਿਆਣਿਆਂ ਦੇ ਕੰਨ ਭਰਨ ਤੋਂ ਸਿਵਾਏ ਕੋਈ ਕੰਮ ਹੀ ਨਹੀਂ ਹੈਗਾ। ਚਾਹੇ ਆਪ ਪੈਸੇ ਮੰਗੀ ਜਾਣੇ ਆ, ਚਾਹੇ ਨਿਆਣਿਆਂ ਦੇ ਕੰਨ ਭਰੀ ਜਾਣੇ ਆ।
ਦਾਦੀ, ਤੂੰ ਯਾਰ ਵਾਲੀ ਕਿਤੇ ਏਦਾਂ ਹੀ ਕਰਦੇ ਤੇ ਫਤਿਹ ਚੀਜ਼ੀ ਲਿਆ ਦਿੰਦੇ, ਉਹ ਤੇ ਅੱਜ ਘਰੇ ਹੀ।
ਪੁੱਤ, ਉਹਦੀ ਘਰੇ ਰਹਿਣ ਦੀ ਵੀ ਕੋਈ ਮਜਬੂਰੀ, ਤੈਨੂੰ ਕੀ ਪਤਾ ਕਿਉਂ ਰਿਹਾ ਸੀ ਉਹ।
ਹਮ, ਮੈਨੂੰ ਸ਼ਾਮਾਂ ਨੂੰ ਚੀਜ਼ੀ ਲਾ ਕੇ ਦੋ ਫਿਰ।
ਚੱਲ ਤੂੰ ਮੇਰਾ ਪੁੱਤ ਨਾ, ਤੇਰੀ ਮੰਮਾ ਨੇ ਰੋਟੀ ਪਕਾਈ ਹੋਣੀ ਆ, ਰੋਟੀ ਖਾ ਤੂੰ, ਸ਼ਾਮਾਂ ਨੂੰ ਲੈ ਦੂੰਗੀ ਚੀਜੀ। ਜੇ ਹੁਣ ਲੈਤੀ ਨਾ, ਫਿਰ ਤੁਸੀਂ ਸ਼ਾਮਾਂ ਨੂੰ ਆਖਣਾ ਚੀਜੀ ਲੈ ਦੋ। ਤੇ ਪੈਸੇ ਪੁੱਤ ਕਿੱਥੇ, ਮੇਰੇ ਕੋਲ ਪੈਸੇ ਹੈ ਨਹੀਂ ਆ।
ਠੀਕ।
ਜਾਓ ਮੇਰਾ ਪੁੱਤ, ਰੋਟੀ ਖਾ ਲਾ। ਸੁੱਖ ਇੰਨਾ ਨਹੀਂ ਸੋਚਦੀ ਸਾਡੇ ਘਰ ਦਾ ਝੱਟ ਕਿੱਦਾਂ ਲੰਘਦਾ ਵਾ। ਦੋ ਟਾਈਮ ਦੀ ਰੋਟੀ ਮਿਲੀ ਜਾਂਦੀ ਆ, ਇੰਨਾ ਨਹੀਂ ਸ਼ੁਕਰ ਕਰਦੀ। ਪਰ ਅਸੀਂ ਮਾਂ ਪੁੱਤ ਟਾਈਮ ਕਿੱਦਾਂ ਲੰਘਾਉਣ ਡੇ ਆ, ਉਹ ਤਾਂ ਸਾਨੂੰ ਪਤਾ ਨਾ ਮਾਂ ਪੁੱਤਾਂ ਨੂੰ, ਇਹਨੂੰ ਕੀ ਪਤਾ ਵਾ। ਆਉਂਦਿਆਂ ਹੀ ਕੁੜੀ ਨੂੰ ਕਹਿ ਤਾ ਵਾ, ਫਤਿਹ ਨੇ ਚੀਜੀ ਲਈ, ਜਾ ਦਾਦੀ ਕੋ ਪੈਸੇ ਲੈ ਲਾ। ਦਾਦੀ ਪੈਸੇ ਕਿੱਥੋਂ ਕੱਢ ਕੱਢ ਕੇ ਦੇਈ ਜਾਵੇ? ਦਾਦੀ ਤੇ ਚਾਦਰਾਂ ਕੱਢ ਕੱਢ ਕੇ ਅੰਨੀ ਵੀ ਹੋ ਗਈ ਆ, ਤੇ ਫੇਰ ਵੀ ਨਹੀਂ ਕੱਢਣੋਂ ਹਟਦੀ ਵੀ ਚੱਲ ਜਿਹੜੇ ਦੋ ਪੈਸੇ ਆਉਣਗੇ, ਮੁੰਡੇ ਦੇ ਨਾਲ ਹੱਥ ਵਟਾਇਆ ਜਾਊਗਾ।